ਅਕਾਲੀ ਦਲ ਕਿਸੇ ਚਰਚਾ ਚ ਆਉਂਦਾ ਹੈ ਜਾਂ ਸਿੱਖ ਰਾਜ ਨੀਤੀ ਨੂੰ ਢਾਹ ਲੱਗਦੀ ਹੈ ਤੇ ਦੁਖੀ ਹੋਣ ਵਾਲਿਆਂ ਦੀ ਵੀ ਬਹੁਤ ਥੋੜੀ ਗਿਣਤੀ ਚਾਹੇ ਸਤਿਗੁਰੂ ਜਾਣਦਾ ਆ ਬੀਤੇ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੜੇ ਤੂਫਾਨ ਆਏ ਨੇ ਬੜੀਆਂ ਹਨੇਰੀਆਂ ਆਈਆਂ ਨੇ ਚਖੜ ਆਏ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਨਾਲ ਫਿਰ ਜਿਹੜਾ ਆ ਉਹ ਆਪਣੇ ਜਹੋ ਜਲਾਲ ਤੋਂ ਉਦਾਰੇ ਤੇ ਹੁਣ ਵੀ ਜਿਹੜਾ ਆ ਫਿਰ ਭੌਂ ਕੇ ਜਿਹੜਾ ਸ਼੍ਰੋਮਣੀ ਕਾਲੀ ਦਲ ਉਸੇ ਤਰ੍ਹਾਂ ਹੀ ਮਜ਼ਬੂਤੀ ਦੇ ਨਾਲ ਤੇ ਪੰਜਾਬੀਆਂ ਦੀ ਪਹਿਲ ਬਣ ਕੇ ਸਿੱਖਾਂ ਦੀ ਪਹਿਲ ਬਣ ਕੇ ਅੰਥ ਤੇ ਪੰਜਾਬ ਦੀ ਸੇਵਾ ਕਰੇਗਾ। ਔਰ ਦੇਖੋ ਮੈਨੂੰ ਨਹੀਂ ਪਤਾ ਕਿ ਸੁਵੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਪ੍ਰਦਾਨ ਕੀਤਾ ਕਿਉਂ ਦਿੱਤਾ ਹੈ। ਕਿ ਪਹਿਲੀ ਤੇ ਗੱਲ ਹੈ ਕਿ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ। ਪਰ ਮੈਂ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਚ ਚਾਹੁੰਦਾ। ਔਰ ਭਾਵੇਂ ਇੱਕ ਵਕਤ ਵਕਤ ਚਰਚਾਵਾਂ ਚੱਲਦੀਆਂ ਹੋਣ ਜਦ ਵਕ ਵਕ ਪਤੀ ਕਰ ਮਾਰ ਰਹੇ ਹੋਣ ਜਾਂ ਦਿੱਤੇ ਜਾ ਰਹੇ ਹੋਣ ਪਰ ਜੋ ਮੇਰਾ ਮਨ ਪਿੰਦਾ ਹੈ ਕਿ ਅੱਜ ਸੁਬੀਰ ਸਿੰਘ ਬਾਦਲ ਨੇ ਜਿਹੜੇ ਉਹਦੇ ਬਾਰੇ ਹਾਲਾਤ ਪੈਦਾ ਕੀਤੇ ਗਏ ਨੇ ਜਿਸ ਤਰ੍ਹਾਂ ਉਹਦੇ ਕਰਤਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਉਹਦੇ ਵਿਹਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਔਰ ਹਮੇਸ਼ਾ ਹੀ ਸਿੱਖੇ ਸਵਾਲਾਂ ਦੇ ਜਿਹੜੇ ਮਾੜੇ ਤੇ ਭੜੇ ਸਵਾਲ ਨੇ ਉਹਨਾਂ ਦੇ ਕਟਗਰੀ ਚ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਸ਼ਕਤੀਆਂ ਨੇ ਜਿਹੜੀਆਂ ਨਾ ਤੇ ਪੰਥਰ ਤੇਸੀ ਨੇ ਨਾ ਪੰਜਾਬ ਹਤੈਸੀ ਨੇ ਨਾ ਅਕਾਲੀ ਦਲ ਦੀਆਂ ਹਤੈਸੀ ਨੇ ਤੇ ਨਾ ਸਿੱਖ ਰਾਜਨੀਤੀ ਦੀਆਂ ਹਤੈਸੀ ਨੇ ਹਮੇਸ਼ਾ ਉਹਨਾਂ ਨੂੰ ਖੜਾ ਰੱਖੇ ਔਰ ਦੂਸਰੀ ਗੱਲ ਹੈ ਕਿ ਜਿਹੜੀ ਢਾਈ ਮਹੀਨੇ ਤੋਂ ਸੁਖਬੀਰ ਸਿੰਘ ਬਾਦਲ ਜੋ ਘਰੇ ਬੈਠੇ ਆ ਜਿਹੜੇ ਜਿਨ੍ਹਾਂ ਦਾ ਇੱਕ ਇੱਕ ਮਿੰਟ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ ਜ਼ਰੂਰੀ ਤੇ ਜਿਨ੍ਹਾਂ ਦੀ ਸਰਗਰਮੀ ਜਿਹੜੀ ਆ ਅਕਾਲੀ ਦਲ ਪਲ-ਪਲ ਤੇ ਮੰਗਦਾ ਹੈ ਤੇ ਉਹਨਾਂ ਨੂੰ ਢਾਈ ਮਹੀਨੇ ਤੋਂ ਘਰੇ ਬਿਠਾਇਆ ਹੋਵੇ ਤੇ ਅਗਲੇ ਪਾਸੇ ਵੀ ਨਜ਼ਰ ਨਾ ਆ ਰਿਹਾ ਹੋਵੇ ਫਿਰ ਕੁਦਰਤੀ ਹੈ ਕਿ ਮਨ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅੱਜ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਲਾ ਕਦਮ ਹੈ ਉਹ ਇਸੇ ਕਾਰਨ ਚੁੱਕਿਆ ਹੈ ਤੇ ਕਾਰਨ ਕੋਈ ਹੋਰ ਹੋਵੇ ਮੈਂ ਪੱਕਾ ਤਾਂ ਕਹਿ ਨਹੀਂ ਸਕਦਾ ਪਰ ਮੇਰਾ ਜੋ ਮਨ ਕਹਿੰਦਾ ਹੈ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਜਿਸ ਤਰ੍ਹਾਂ ਦਾ ਉਹਨੂੰ ਆਪਾਂ ਕਹਿ ਦਈਏ ਕਿ ਦਲੀਲ ਕੀਤਾ ਜਾ ਰਿਹਾ ਆ ਭਾਵੇਂ ਕਿ ਮੈਂ ਕੋਈ ਸੁਬੀਰ ਸਿੰਘ ਬਾਦਲ ਦੇ ਉਸ ਗੱਲ ਦੇ ਹੱਥ 'ਚ ਨਹੀਂ ਜਿਹੜੀ ਉਹਨੇ ਪੰਥਕ ਭਾਵਣਾ ਦੀ ਰੰਗਣਾ ਕੀਤੀ ਏ ਜਾਂ ਜਿਹੜੇ ਉਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ ਦੋ ਦੋਸ਼ਾਂ ਦਾ ਤੇ ਮੈਂ ਵੀ ਲੰਬੇ ਸਮੇਂ ਤੋਂ ਗਵਾਇਆ ਭਾਵੇਂ ਪਾਰਟੀ ਦੇ ਵਿੱਚ ਵੀ ਗੱਲ ਠਾਉਂਦਾ ਰਿਹਾ ਤੇ ਮੈਂ ਪਾਰਟੀ ਤੋਂ ਬਾਹਰ ਵੀ ਉਸੇ ਸਮੇਂ ਤੋਂ ਗੱਲ ਕਰਦਾ ਆ ਰਿਹਾ ਕਿ ਪੰਥਕ ਸਰਕਾਰ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਸੈਣੀ ਨੂੰ ਡੀਜੀਪੀ ਲਾਉਣਾ ਤੇ ਜਹਾਰ ਆਲਮ ਨੂੰ ਸ਼੍ਰੋਮਣੀ ਕਾਲੇ ਦਰ ਦੀ ਟਿਕਟ ਦੇਣਾ ਇੱਕ ਵੱਡਾ ਗੁਨਾਹ ਹੈ ਤੇ ਬਾਕੀ ਜਿਹੜੇ ਵਰਤਾਰੇ ਵਾਪਰੇ ਨੇ ਸ਼ਾਇਦ ਉਸੇ ਕੜੀ ਦੇ ਨਾਲ ਜੁੜਦੇ ਹੋਈ ਵਾਪਰੇ ਆ ਤੇ ਉਹ ਸੁਖਵੀਰ ਸਿੰਘ ਬਾਦਲ ਕੋਲੋਂ ਜਾਂ ਬਾਕੀ ਕਾਲੀ ਲੀਡਰਸ਼ਿਪ ਕੋਲੋਂ ਤਾਂ ਉਸ ਸਮੇਂ ਦੀ ਸਰਕਾਰ ਕੋਲੋਂ ਜਿਹੜੇ ਕਦਮ ਪੁੱਟੇ ਗਏ ਸੀ ਉਹ ਪੰਥਕ ਭਾਵਨਾ ਦੇ ਵਿਰੁੱਧ ਸੀ ਤੇ ਮੈਂ ਅੱਜ ਵੀ ਚਾਹੁੰਦਾ ਹਾਂ ਤੇ ਮੈਂ ਬੜੇ ਲੰਬੇ ਸਮੇਂ ਤੋਂ ਕਹਿਣਾ ਕਿ ਸੁਖਵੀਰ ਸਿੰਘ ਬਾਦਲ ਨੂੰ ਦੀ ਤਨਖਾਹ ਲੱਗਣੀ ਚਾਹੀਦੀ ਹੈ ਸਖਤ ਤੋਂ ਸਖਤ ਲੱਗਣੀ ਚਾਹੀਦੀ ਪਰ ਜਿਸ ਤਰੀਕੇ ਨਾਲ ਪਿਛਲੇ ਢਾਈਆਂ ਸਾਲਾਂ ਤੋਂ ਉਹ ਢਾਈਆਂ ਮਹੀਨਿਆਂ ਤੋਂ ਵਰਸਾਰਾ ਚੱਲ ਰਿਹਾ ਹੈ ਤੇ ਮੇਰੇ ਖਿਆਲ ਹਰ ਇੱਕ ਦੀ ਜ਼ੁਬਾਨ ਤੇ ਚਰਚਾ ਵੀ ਹੈ ਕਿ ਇਹ ਕਿਉਂ ਹੈ ਕਦੇ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਹੀ ਨਹੀਂ ਕਿਉਂਕਿ ਜਿਹੜੇ ਵੀ ਇਤਿਹਾਸ ਪੜਨ ਵਾਲੇ ਨੇ ਬਾੜੀ ਫੌਜ ਤੇ ਇਸ ਤਰ੍ਹਾਂ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਲ ਤਖਤ ਦੀ ਮਰਿਆਦਾ ਕੀ ਹੈ ਪੰਥਕ ਪਰੰਪਰਾਵਾਂ ਕੀ ਨੇ ਔਰ ਬੀਤੇ ਦੇ ਵਿੱਚ ਕਿਹੜੇ ਕਿਹੜੇ ਉੱਥੇ ਫੈਸਲੇ ਆਏ ਕਿਹੜੀਆਂ ਕਿਹੜੀਆਂ ਸਖਸ਼ੀਤਾਵਾਂ ਦੇ ਆਏ ਕਿਸ ਤਰ੍ਹਾਂ ਦੇ ਆਏ ਤੇ ਕੀ ਉਹਨਾਂ ਦਾ ਨਿਪਟਾਰਾ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ ਬਸ ਜਣਪੀ ਆਉਂਦੇ ਕੱਲੀ ਨੱਪੀ ਆਉਂਦੇ ਪਿਓ ਵਾਲੀ ਕੱਲੀ ਤੇ ਬੀਤੇ ਦੇ ਵਿੱਚ ਬੜੀਆਂ ਵੱਡੀਆਂ-ਵੱਡੀਆਂ ਸ਼ਕਤੀਆਂ ਦੇ ਸ਼੍ਰੀਕਾਲ ਤੱਕ ਸਭ ਕੁਝ ਖੰਸਰੀ ਹਾਈ ਉਹਨਾਂ ਦਿਸਣ ਵਾਈ ਹੋਈ ਕਾਰਵਾਈ ਹੋਈ ਹੌਨ ਰਿਕਾਰਡ ਹੈ ਉਹਨਾਂ ਬਾਰੇ ਜੋ ਫੈਸਲੇ ਹੋਏ ਉਹ ਵੀ ਹੌਨ ਰਿਕਾਰਡ ਹੈ ਪਰ ਪਤਾ ਨਹੀਂ ਇਹ ਜੀਬੂ ਜਿਨ੍ਹਾਂ ਨੇ ਸਮੁਖੀ ਸਮੁੱਚੀ ਸਿੱਖ ਰਾਜਨੀਤੀ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ ਹੈ ਉਹ ਕਿਹੜੇ ਲੋਕ ਨੇ ਜਿਹੜੇ ਪਿੱਛੋਂ ਗੇਮਾਂ ਖੇਡ ਰਹੇ ਮੈਨੂੰ ਨਹੀਂ ਪਤਾ ਪਰ ਜੇ ਸੁਧਾਰ ਲੈਣ ਵਾਲੇ ਆਪਣੇ ਆਪ ਨੂੰ ਕਹਿੰਦੇ ਨੇ ਸੁਧਾਰ ਲੈਣ ਦੀ ਗੱਲ ਕਹਿ ਰਹੇ ਨੇ ਕਿ ਇਹ ਰਾਈ ਜਰੂਰ ਜ਼ਰਤ ਹੈ ਇਹ ਪਹਿਲਾ ਚੀਜ਼ ਕਰਨੀ ਚਾਹੀਦੀ ਸੀ ਇਹਦੇ ਬਦ ਚਲੋ ਜਿਹੜੇ ਆਪਣੀ ਲਾਈਨ ਹੀ ਵਕਰੀ ਖਿੱਚ ਕੇ ਚਲੇ ਗਏ ਉਹ ਕੀ ਕਹਿੰਦੇ ਆ ਉਹ ਤੇ ਕਸਰ ਪਈਦੇ ਨੂੰ ਕੋਈ ਨਹੀਂ ਛੱਡਦੇ ਰਿਹਾ ਤੇ ਹੁਣ ਕਿਉਂ ਛੱਡਣਗੇ ਉਹਨਾਂ ਦਾ ਅਧਿਕਾਰ ਖੇਤਰ ਹੈ ਪਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੇ ਪ੍ਰੋਪੋਜ਼ਲ ਰੱਖੀ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਣ ਬਣਾਇਆ ਜਾਵੇ ਤੇ ਮਿਰਖਲਤ ਪਤਾ ਨਹੀਂ ਕਿੱਥੋਂ ਦਾ ਵੀਡੀਓ ਸੀਗੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਣ ਸਵਾਲ ਕੀਤਾ ਤੇ ਤੁਹਾਡੇ ਬਾਰੇ ਆ ਪ੍ਰੋਪੋਜ਼ਲ ਆਹੀ ਹੈ ਅਕਾਲੀ ਦਲ ਸੁਧਾਰ ਲਹਿਰ ਵੱਲ ਤੇ ਉਹਨਾਂ ਨੇ ਕਿਹਾ ਜੀ ਕਿ ਜੇ ਸਾਰੇ ਚਾਹਣਗੇ ਤੇ ਮੈਂ ਬਣ ਲਈ ਤਿਆਰ ਹਾਂ ਤੇ ਮੈਂ ਹੁਣ ਬੇਨਤੀ ਕਰੂੰਗਾ ਵਡਾਲਾ ਸਾਹਿਬ ਨੂੰ ਚੰਦੂ ਮਹਿਰਾ ਸਾਹਿਬ ਨੂੰ ਜਿੰਨੇ ਸਾਹਿਬ ਨੇ ਸਾਰਿਆਂ ਨੂੰ ਇਹ ਹੁਣ ਖੁਸ਼ ਜੇਣਾ ਬਣਾ ਦਿਓ ਯਾਨੀ ਹਰਪੀ ਸਿੰਘ ਉਹਨਾਂ ਅਕਾਲੀ ਦਰ ਦਾ ਪ੍ਰਧਾਨ ਉਹ ਵੀ ਬੜੇ ਇਸ਼ਕ ਸੀ ਤੇ ਤੁਸੀਂ ਵੀ ਬੜੇ ਚਾਹਵਣ ਸੀ ਹਾਂਜੀ ਕਰ ਦਿਓ ਮਜਬੂਤੀ ਪੰਥਗਰਾਹੀ ਨੀਤੀ ਦੀ ਜਿਹੜੀ ਰਹਿਂਦੀ ਖੁੰਦੀ ਹੈ ਉਹ ਵੀ ਖੁਸ਼ ਰੁੱਧ ਦਿਓ ਪਤਾ ਨਹੀਂ ਹੋਰ ਕਿਸੇ ਦੇ ਵਿਚਾਰ ਕੀ ਹੋ ਸਕਦੇ ਆ ਕਿਸੇ ਦੀ ਕੀ ਸੋਚ ਹੋ ਸਕਦੀ ਹੈ ਪਰ ਮੈਂ ਅੱਜ ਭਾਵੇਂ ਕਾਲੀ ਦਲ ਦਾ ਹਿੱਸਾ ਨਹੀਂ ਪਰ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਅੱਜ ਇਸ ਕਦਰ ਮਜ਼ਬੂਤ ਕੀਤਾ ਮਜਬੂਰ ਕੀਤਾ ਗਿਆ ਕਿ ਉਹ ਬੰਦਾ ਜਿਹੜਾ ਵੱਡੀਆਂ ਵੱਡੀਆਂ ਸ਼ਕਤੀਆਂ ਦੇ ਸਾਹਮਣੇ ਸਿਰ ਝਾੜ ਕੇ ਤੇ ਤੁਹਾਨੂੰ ਉੱਚੀ ਰੱਖ ਕੇ ਗੱਲਾਂ ਕਰਦਾ ਸੀਗਾ ਜਿਹਨੇ ਮੌਜੂਦਾ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੱਡਿਆਂ ਵੱਡਿਆਂ ਦੇ ਸਿਰ ਨਵਾ ਦਿੱਤੇ ਸੀਗੇ ਤੇ ਇਕੱਲਾ ਸੁਬੀਰ ਸਿੰਘ ਬਾਦਲੋਂ ਨਾਲ ਅਗੇ ਵਹਿਰਿਆ ਸੀਗਾ ਅੱਜ ਸੁਬੀਰ ਸਿੰਘ ਬਾਦਲੋਂ ਨੇ ਵੀ ਇਸ ਮਹਾਜ ਤੇ ਖੜਾ ਕਰ ਦਿੱਤਾ ਹੈ ਕਿ ਉਹਨੂੰ ਵੀ ਜਿਹੜਾ ਆ ਅੱਜ ਸ਼੍ਰੋਮ ਨਿਕਲ ਦੇ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਸਤੇ ਮੈਂ ਇਹ ਕਹੂੰਗਾ ਕਿ ਮਜਬੂਰ ਕਰ ਦਿੱਤਾ ਮੈਨੂੰ ਨਹੀਂ ਪਤਾ ਹੋਰ ਕਾਰਨ ਕੀ ਹੈ ਮੇਰੀ ਮੇਰੀ ਜਿਹੜੀ ਭਾਵਨਾ ਹੈ ਜਾਂ ਮੇਰੇ ਜਿਹੜੇ ਸ਼ਬਦ ਨੇ ਜਾਂ ਮੇਰਾ ਪ੍ਰਤੀਕਰਮ ਜਿਹੜਾ ਹੈ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਕਿੰਨਾ ਵੱਲੋਂ ਮਜਬੂਰ ਕੀਤਾ ਗਿਆ ਸਾਰਾ ਕਿੱਦੇ ਰਹਿ ਗਿਆ ਦੇਖੋ ਉਹ ਸ਼ਕਤੀਆਂ ਨੇ ਜਿਹੜੀਆਂ ਕਦਾ ਚਤਤਵ ਨਿਤ ਆਉਂਦੀਆਂ ਕਿ ਸਿੱਖ ਰਾਜਨੀਤੀ ਮਜ਼ਬੂਤ ਹੋਵੇ ਅਕਾਲੀ ਦਰਬ ਮਜ਼ਬੂਤ ਹੋਵੇ ਤੇ ਸਿੱਖ ਕੌਮ ਸ਼ਕਤੀਸ਼ਾਲੀ ਹੋਵੇ ਤੇ ਸਿੱਖ ਕੌਮ ਇੱਕ ਜੁੱਟ ਹੋਵੇ ਉਹ ਜਿਹੜੀਆਂ ਸ਼ਕਤੀਆਂ ਨੇ ਉਹ ਕਿਸੇ ਨਾਲ ਨਹੀਂ ਉੱਪਰ ਵਰਤਾਰਾ ਇਸ ਤਰ੍ਹਾਂ ਦੀਆਂ ਵਰਤੌਂਦੀਆਂ ਨੇ ਕਿ ਜਿਨ੍ਹਾਂ ਦੇ ਜਿਨ੍ਹਾਂ ਨੂੰ ਖੜਾਇਆ ਜਾ ਰਿਹਾ ਹੁੰਦਾ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਡੇ ਪਿੱਛੇ ਕੋਈ ਸ਼ਕਤੀਆਂ ਨੇ ਸਾਨੂੰ ਉਹ ਵਰਤ ਰਹੀਆਂ ਨੇ ਤੇ ਅੱਜ ਕਈ ਸੱਜਣ ਉਸੇ ਵਰਤਾਰੇ ਦੀ ਵਰਤੇ ਜਾ ਰਹੇ ਨੇ ਅੱਜ ਜਿਹੜੇ ਕੀੜੇ ਇੱਥੋਂ ਤੱਕ ਆਣ ਕੇ ਖੜੋ ਗਏ ਪਰ ਮੈਂ ਆਸ਼ਾ ਰੱਖਦਾ ਹਾਂ ਗੁਰੂ ਨੂੰ ਮੰਨਣ ਵਾਲੇ ਸਾਰੇ ਆਪਾਂ ਕਿ ਸਤਿਗੁਰੂ ਕਲਾ ਵਰਤਾਊਗਾ ਹੋ ਕੇ ਸ਼੍ਰੋਮਣੀ ਕਾਲੀ ਦਲ ਬਹੁਤ ਹੀ ਮਜ਼ਬੂਤੀ ਦੇ ਨਾਲ ਸਿੱਖ ਪੰਥ ਦੀ ਤੇ ਪੰਜਾਬੀਆਂ ਦੀ ਪਹਿਲੀ ਪਸੰਦ ਬਣ ਕੇ ਪੰਜਾਬ ਚ ਉੱਗਰੂ ਗਤ ਉਸੇ ਤਰ੍ਹਾਂ ਹੀ ਪਹਿਲਾਂ ਮੰਗੀ ਪੰਜਾਬ ਦੀ ਤੇ ਪੰਥ ਦੀ ਅਗਵਾਈ ਕਰੇਗਾ ਪਰ ਗਿਆਨੀ ਹਰਕਿਸ਼ੀ ਉੱਪਰ ਤੁਸੀਂ ਸਵਾਲ ਚ ਪੁੱਛਦੇ ਜਦੋਂ ਮੀਡੀਆ ਦੇ ਵੱਲ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਉਹ ਕਹਿੰਦੇ ਕਿ ਸਭ ਕੁਝ ਕਾਲਪੁਰਥ ਦੇਖੇਗਾ ਜੀ ਜੋ ਤੁਹਾਡੇ ਰੋਟੀ ਪੜੀ ਕੀਤੀ ਗਈ ਸੀ ਉਹਨਾਂ ਨੇ ਨਹੀਂ ਮੇਰੇ ਨਾਲ ਟਿੱਪਣੀ ਤਾਂ ਕੋਈ ਨਹੀਂ ਗਈ ਮੇਰੇ ਨਾਲ ਤਾਂ ਸਿੱਧਾ ਸਵਾਲ ਹੈ ਕਿ 15 ਅਕਤੂਬਰ ਨੂੰ ਮੇਰੇ ਵਿਰੁੱਧ ਜਿਹੜਾ ਫੈਸਲਾ ਸੁਣਾਇਆ ਗਿਆ ਮੈਂ ਤਾਂ ਝੂਠ ਚ ਪਾਇਆ ਜੀ ਇਹਦੇ ਕਿ ਮੈਨੂੰ ਆਸ ਹੀ ਨਹੀਂ ਸੀ ਹਾਂਜੀ ਕਦਾਜਤ ਮੈਂ ਜੇ ਪੰਥਕ ਪਰੰਪਰਾਵਾਂ ਪੰਥਕ ਮਰਯਾਦਾ ਜਾਂ ਅਕਾਲ ਪਖ ਸਾਹਿਬ ਦੀ ਮਰਯਾਦਾ ਨੂੰ ਜਦੋਂ ਮੈਂ ਤੋਲ ਕੇ ਦੇਖਦਾ ਤੇ ਆਪ ਦੇ ਫੈਸਲੇ ਨੂੰ ਤੋਲ ਕੇ ਦੇਖਦਾ ਮੈਂ ਕਿੰਤੂ ਕੋਈ ਨਹੀਂ ਕਰਦਾ ਤੇ ਸਿੰਘ ਸਹਿਬਾਨ ਮੈਨੂੰ ਦੱਸ ਦੇਣ ਜਦ ਬੜੇ ਬੜੇ ਪੰਥਕ ਬੁੱਧੀਜੀਵੀ ਦੱਸ ਦੇਣ ਚਲੋ ਫਿਰ ਵੀ ਕੋਈ ਨਹੀਂ ਮੈਂ ਫਿਰ ਮੇ ਝੋਲੀ ਚ ਪਾ ਲਿਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਸ ਤਰੀਕੇ ਦਾ ਕੁਫਰ ਤੋਂ ਲਿਆ ਜੋ ਸਿੱਖ ਕੌਮ ਨੂੰ ਗੁੰਮਰਾਹ ਕਰਨ ਲਈ ਛੜਜੰਤਰ ਰਚਿਆ ਝੂਠ ਬੋਲਿਆ ਝੂਠੇ ਦੋਸ਼ ਲਾਏ ਕਿ ਵਿਰਸਾ ਸਿੰਘ ਮਲਤੋਫਾ ਨੇ ਮੈਨੂੰ ਮੇਰੇ ਪਰਿਵਾਰ ਨੂੰ ਮੇਰੀਆਂ ਬੱਚੀਆਂ ਨੂੰ ਮੇਰੀ ਜਾਤ ਬਾਰੇ ਸ਼ਬਦ ਕਹੇ ਨੇ ਪਰ ਮੇਰੀ ਰੂਹ ਦੁਖੀ ਹੋਈ ਮੈਂ ਫੈਸਲੇ ਕਰਕੇ ਨਹੀਂ ਜੋ 15 ਅਕਤੂਬਰ ਨੂੰ ਫੈਸਲਾ ਹੋਇਆ ਸੀ 10 ਸਾਲ ਵਾਲਾ ਮੇਰੇ ਵਿਰੁੱਧ ਉਹ ਬਰਦਾਸ਼ਤ ਕਰ ਲਿਆ ਸੀ ਸਹਿ ਲਿਆ ਸੀ ਪਰ ਪੀੜਾ ਵੜੀ ਹੋਈ ਪਰ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਝੂਠ ਨੇ ਝੂਠੇ ਦੋਸ਼ਾਂ ਨੇ ਬਹੁਤ ਬਿੜਾ ਦਿੱਤੀ ਭਾਵੇਂ ਕਿ ਮੈਂ 16 ਅਕਤੂਬਰ ਤੋਂ ਹੀ ਲਗਾਤਾਰ ਇਹ ਕਹਿੰਦਾ ਹੁੰਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਝੂਠੇ ਦੋਸ਼ ਲਾਇਆ ਹੈ ਸਬੂਤ ਦੇਣ ਫਿਰ ਮੈਂ ਸ਼੍ਰੀ ਅਕਾਲ ਤਖਤ ਸਭ ਤੇ ਹਾਜ਼ਰ ਹੋ ਕੇ ਫਸੀਲ ਦੇ ਥੱਲੇ ਵੀ ਬੇਨਤੀ ਜੋਦੜੀ ਕੀਤੀ ਕਿ ਮੈਨੂੰ ਇਨਸਾਫ ਦਵਾਇਆ ਜਾਵੇ ਕਿ ਮੇਰੇ ਨਾਲ ਬੜਾ ਅਨਿਆਂ ਹੋਇਆ ਹੈ ਧੱਕਾ ਹੋਇਆ ਹੈ ਔਰ ਬੜਾ ਵੱਡਾ ਗਨਾਹ ਹੋਇਆ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਹਾਂ ਜੇ ਉਹਨਾਂ ਕੋਲ ਕੋਈ ਸਬੂਤ ਹੈ ਤੇ ਉਹ ਪੰਥ ਦੀ ਤੇ ਗੁਰੂ ਦੀ ਕਚੈਰੀ ਚ ਰੱਖਾ ਇੱਕ ਤੁਹਾਡੇ ਕੋਲ ਪੋਸਟ ਵੀ ਸਾਂਝੀ ਕੀਤੀ ਦੇਸੀ ਜਹੇਦਾਰ ਜਿਗਰ ਗਏ ਹੈ ਜਿਤੇ ਜਿਹੇ ਜਹੇਦਰਾਂ ਦਾ ਤੁਸੀਂ ਜਿਗਰ ਕੀਤਾ ਜਿਹੜੇ ਵਿੱਚ ਜਹੇਦਰ ਬਾਜਾ ਰਹੇ ਤੇ ਮੈਂ ਤਾਂ ਕੋਈ ਜਹੇਦਰ ਤੇ ਲਿਖਿਆ ਨਹੀਂ ਗੇ ਮੈਂ ਤੇ ਬਹਿ ਲਿਖਿਆ ਵੀ ਇੱਕ ਕਲਜਾ ਜਦੇ ਚੜ ਗਿਆ ਸੀ ਵਿਦੇਸ਼ ਲਈ ਇਹ ਕਾਜ ਜਾਜੇ ਚੜ ਗਿਆ ਵਿਦੇਸ਼ ਲਈ ਇਹ ਹੁੰਜਾ ਜਦੇ ਚੜ ਗਿਆ ਉਹ ਹੁਣ ਕੌਣ ਨੇ ਕੌਣ ਨਹੀਂ ਤੇ ਜਿਹੜੇ ਰਹਿੰਦੇ ਜਾਂ ਜਾਂਦੇ ਮੈਂ ਉਹਦੇ ਬਾਰੇ ਕੀ ਤੇ ਉਥੇ ਕੀ ਕਹੂੰਗਾ ਕਿ ਅੱਜ ਚੜ ਕੇ ਕੱਲ ਚੜ ਕੇ ਰਹਿੰਦੇ ਹੀ ਆ ਜਾਂਦੇ ਆ ਹਾਂ ਮਾਰੇ ਕਿਰਪਾ ਕਰੇ ਹਾਂਜੀ ਜਾਜਾਂ ਤੋਂ ਉੱਤਰ ਕੇ ਕਿਤੇ ਸਾਡੇ ਸਿੱਖ ਵੇੜਿਆਂ ਦੇ ਵਿੱਚੋਂ ਕਿਤੇ ਆ ਜਾਣ ਨਾ ਜੀ ਤੇ ਸਿੱਖੀ ਵਾਜੂ ਪਰ ਉਹ ਜਾ ਜਾਂਦੇ ਨੇ ਉਹ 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 ਤੇ ਉਹ ਹੋ ਜਾਂਦੇ ਆ ਕੈਨੇਡਾ ਅਮਰੀਕਾ ਇੰਗਲੈਂਡ ਰਹੀ ਇਹ ਨੂੰ ਥੱਲੇ ਖੜਉਂਦੀ ਵੇੜਾ ਦੇਖਦਾ ਹੀ ਨਹੀਂਗਾ ਜਿੱਥੇ ਸਿੱਖੀ ਵਾਦੀ ਦੀ ਅੱਜ ਦੀ ਜਨਰੇਸ਼ਨ ਜਿਹੜੀ ਪੁੱਤ ਕੀ ਕਿਸੇ ਆਈ ਦੀ ਸਿੱਖ ਸਾਡਾ ਵੀ ਸਿੱਖੀ ਨਾਲ ਕੋਈ ਸੰਬੰਧ ਸੀਗਾ ਹਾਂਜੀ ਕੀ ਕਰਾਂਗੇ ਜੀ